ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gharelu channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਜਿਹੜਾ ਅੱਜ ਡਿਜ਼ਾਈਨ ਬਣਾਉਣ ਜਾ ਰਹੇ ਹਾਂ, ਇਹ ਤੁਸੀਂ ਸ਼ਾਲ, ਸਟਾਲ, ਕਾਰਡੀਗਨ ਤੇ ਫਰੋਕ ਤੇ ਵੀ ਬਣਾ ਸਕਦੇ ਹੋ। ਇਹ ਤੁਸੀਂ ਕੁੰਡੇ 4+4+1, ਆਪਾਂ 17 ਕੁੰਡੇ ਪਾ ਲਏ। ਤੁਸੀਂ ਬਾਰਡਰ ਬਣਾ ਲਓ ਕੋਈ ਵੀ। ਬਾਰਡਰ ਤੋਂ ਬਾਅਦ ਇਹ ਆਪਾਂ ਸਿਲਾਈ ਬਣਾਵਾਂਗੇ, ਸਾਰੀ ਸਿੱਧੀ ਸਿਲਾਈ ਬਣਾਵਾਂਗੇ। ਇਹ ਸਿਲਾਈ ਕਾਊਂਟ ਨਹੀਂ ਹੋਊਗੀ, ਇੱਕੋ ਵਾਰੀ ਬਣਾਉਣੀ ਹੈ। ਬਾਰਡਰ ਤੋਂ ਬਾਅਦ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲਾਂਗੇ। ਪੌਂਚੂ ਤੇ ਵੀ ਤੁਸੀਂ ਇਹ ਡਿਜ਼ਾਈਨ ਬਣਾ ਸਕਦੇ ਹੋ। ਹੁਣ ਆਪਾਂ ਰੋਂਗ ਸਾਈਡ ਆ ਗਏ। ਇਹ ਦੂਸਰੀ ਸਿਲਾਈ ਵੀ ਆਪਾਂ ਇੱਕੋ ਵਾਰੀ ਪਾਉਣੀ ਹੈ, ਇੱਕ ਸਿੱਧੀ ਇੱਕ ਪੁੱਠੀ। ਬਾਰਡਰ ਤੋਂ ਬਾਅਦ ਦੁਬਾਰਾ ਨਹੀਂ ਰਿਪੀਟ ਕਰਨਾ ਇਹ ਦੋ ਸਿਲਾਈਆਂ। ਹੁਣ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਸਿੱਧਾ ਸਲਿੱਪ ਕਰ ਲਾਂਗੇ। ਫਿਰ ਆ ਤੀਸਰਾ ਕੁੰਡਾ ਜਿਹੜਾ, ਇਹਨੂੰ ਆਪਾਂ ਪਹਿਲੇ ਦੋ ਕੁੰਡਿਆਂ ਦੇ ਉੱਪਰ ਦੀ ਲੰਘਾ ਦਾਂਗੇ। ਤਿੰਨ ਕੁੰਡੇ ਸੀ, ਦੋ ਰਹਿ ਗਏ। ਹੁਣ ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ, ਫਿਰ ਧਾਗਾ ਆਪਣੇ ਵੱਲ ਕਰਕੇ ਫਿਰ ਇਹਨੂੰ ਵੀ ਸਿੱਧਾ ਬੁਣ ਲਾਂਗੇ। ਜਿਹੜਾ ਕੁੰਡਾ ਘਟਿਆ ਸੀ ਹੁਣ ਵੱਧ ਗਿਆ। ਪਹਿਲਾ ਕੁੰਡਾ ਸਲਿੱਪ ਕੀਤਾ ਸੀ, ਹੁਣ ਇਹ ਤਿੰਨ ਕੁੰਡਿਆਂ ਦਾ ਡਿਜ਼ਾਈਨ ਬਣ ਗਿਆ। ਫਿਰ ਅਗਲਾ ਕੁੰਡਾ ਸਿੱਧਾ ਬਣਾਉਣਾ। ਇਸ ਤਰ੍ਹਾਂ ਚਾਰ ਕੁੰਡਿਆਂ ਦਾ ਹੀ ਡਿਜ਼ਾਈਨ ਹੈ ਇਹ। ਫਿਰ ਤੀਸਰੇ ਨੰਬਰ ਵਾਲਾ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਲੰਘਾ ਦਾਂਗੇ। ਪਹਿਲਾ ਕੁੰਡਾ ਸਿੱਧਾ ਸਲਿੱਪ, ਪਹਿਲਾ ਕੁੰਡਾ ਸੌਰੀ ਬੁਣ ਲਾਂਗੇ, ਫਿਰ ਧਾਗਾ ਆਪਣੇ ਵੱਲ ਕਰਕੇ ਫਿਰ ਦੂਸਰਾ ਵੀ ਬੁਣ ਲਾਂਗੇ। ਜਿਹੜਾ ਕੁੰਡਾ ਘਟਿਆ ਸੀ ਹੁਣ ਵੱਧ ਗਿਆ। ਫਿਰ ਅਗਲਾ ਕੁੰਡਾ ਸਿੱਧਾ, ਫਿਰ ਤਿੰਨ ਕੁੰਡਿਆਂ ਦਾ ਡਿਜ਼ਾਈਨ ਇਸ ਤਰ੍ਹਾਂ। ਤੀਸਰੇ ਕੁੰਡੇ ਨੂੰ ਦੋ ਕੁੰਡਿਆਂ ਦੇ ਉੱਪਰ ਦੀ ਇਸ ਤਰ੍ਹਾਂ ਲੰਘਾ ਦਿਓ। ਪਹਿਲਾ ਕੁੰਡਾ ਸਿੱਧਾ ਬੁਣ ਲਓ, ਧਾਗਾ ਆਪਣੇ ਵੱਲ ਕਰਕੇ ਫਿਰ ਅਗਲਾ ਸਿੱਧਾ ਬੁਣ ਲਓ, ਫਿਰ ਉਸ ਤੋਂ ਅਗਲਾ ਸਿੱਧਾ, ਫਿਰ ਤਿੰਨ ਕੁੰਡਿਆਂ ਦਾ ਡਿਜ਼ਾਈਨ। ਤੀਸਰੇ ਕੁੰਡੇ ਨੂੰ ਦੋ ਕੁੰਡਿਆਂ ਉੱਪਰ ਦੀ ਲੰਘਾ ਦਿਓ, ਇਹ ਦੋ ਕੁੰਡੇ ਰਹਿ ਗਏ ਤਿੰਨ ਦੇ। ਹੁਣ ਇੱਕ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਕੇ ਫਿਰ ਇੱਕ ਸਿੱਧਾ। ਜਿਹੜਾ ਕੁੰਡਾ ਘਟਿਆ ਸੀ ਉਹ ਵੱਧ ਗਿਆ, ਹੁਣ ਆਪਣਾ ਲਾਸਟ ਵਾਲਾ ਸਿੱਧਾ। ਉਧਰ ਵੀ ਇੱਕ ਸਿੱਧਾ ਸੀ ਸਟਾਰਟਿੰਗ 'ਚ ਵੀ, ਐਂਡ 'ਚ ਵੀ। ਹੁਣ ਆਪਣੀ ਡਿਜ਼ਾਈਨ ਦੀ ਦੂਸਰੀ ਸਿਲਾਈ ਆ ਗਈ। ਦੂਸਰੀ ਸਿਲਾਈ ਸਾਰੀ ਆਪਾਂ ਪੁੱਠੀ ਬੁਣ ਲਾਂਗੇ, ਸਾਰੇ ਕੁੰਡੇ ਪੁੱਠੇ ਪੁੱਠੇ ਬਣਾ ਲਾਂਗੇ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ। ਡਿਜ਼ਾਈਨ ਦੀ ਦੂਸਰੀ ਸਿਲਾਈ ਵੀ ਆਪਣੀ ਕੰਪਲੀਟ ਹੋ ਗਈ। ਹੁਣ ਆਪਣੀ ਡਿਜ਼ਾਈਨ ਦੀ ਤੀਸਰੀ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਸਿੱਧਾ ਸਲਿੱਪ ਕਰ ਲਿਆ। ਪਹਿਲਾਂ ਆਪਾਂ ਇੱਕ ਸਲਿੱਪ ਕਰਕੇ ਫਿਰ ਡਿਜ਼ਾਈਨ ਬਣਾਇਆ ਸੀ ਨਾ, ਹੁਣ ਆਪਾਂ ਇੱਕ ਸਲਿੱਪ ਕਰਕੇ ਦੋ ਅਗਲੇ ਸਿੱਧੇ ਬੁਣਨੇ ਆ। ਫਿਰ ਇਹ ਤਿੰਨ ਕੁੰਡਿਆਂ ਦਾ ਡਿਜ਼ਾਈਨ ਬਣਾਵਾਂਗੇ। ਤੀਸਰੇ ਵਾਲੇ ਨੂੰ ਦੋ ਉੱਪਰ ਦੇ ਇਸ ਤਰ੍ਹਾਂ ਲੰਘਾ ਦਿਓ, ਇੱਕ ਘਟ ਗਿਆ। ਹੁਣ ਇੱਕ ਸਿੱਧਾ ਬੁਣ ਲਓ। ਹੁਣ ਧਾਗਾ ਆਪਣੇ ਵੱਲ ਕਰਕੇ ਫਿਰ ਸਿੱਧਾ ਬੁਣ ਲਓ, ਜਿਹੜਾ ਘਟਿਆ ਸੀ ਉਹ ਵੱਧ ਗਿਆ। ਜੇ ਤੁਸੀਂ ਡਿਜ਼ਾਈਨ ਦੇਖਣਾ ਵੀ ਸਹੀ ਚੱਲ ਰਿਹਾ ਤਾਂ ਇਹ ਜਾਲੀ ਆਉਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਇਹ ਕੁੰਡਾ ਸਿੱਧਾ ਹੋਣਾ ਚਾਹੀਦਾ, ਤਾਂ ਡਿਜ਼ਾਈਨ ਸਹੀ ਹੈ ਤੁਹਾਡਾ। ਹੁਣ ਤੀਸਰੇ ਕੁੰਡੇ ਨੂੰ ਫੇਰ ਉੱਪਰ ਦੀ ਲੰਘਾ ਦੇਣਾ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਫਿਰ ਸਿੱਧਾ। ਆ ਦੇਖੋ, ਇਹ ਜਾਲੀ ਆ ਗਈ। ਹੁਣ ਇਹ ਸਿੱਧਾ ਬੁਣਨਾ ਆਪਾਂ, ਤਾਂ ਡਿਜ਼ਾਈਨ ਆਪਣਾ ਸਹੀ ਹੈ। ਇੱਥੋਂ ਚੈੱਕ ਕਰ ਸਕਦੇ ਹੋ ਤੁਸੀਂ, ਜੇ ਜਾਲੀ ਆ ਗਈ ਤਾਂ ਕੁੰਡਾ ਸਿੱਧਾ। ਫਿਰ ਤੀਸਰਾ ਕੁੰਡਾ, ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲਿਆ, ਧਾਗਾ ਆਪਣੇ ਵੱਲ ਕਰਕੇ ਫਿਰ ਸਿੱਧਾ, ਫਿਰ ਦੋ ਸਿੱਧੇ। ਆ ਦੇਖੋ, ਜਾਲੀ ਆ ਗਈ, ਫਿਰ ਇਹ ਸਿੱਧਾ ਆ ਗਿਆ ਤਾਂ ਸਹੀ ਹੈ ਡਿਜ਼ਾਈਨ। ਦੋ ਸਿੱਧੇ, ਇੱਧਰ ਵੀ ਇੱਕ ਸਲਿੱਪ ਕੀਤਾ ਸੀ, ਦੋ ਸਿੱਧੇ, ਹੁਣ ਵੀ ਆਪਣੇ ਦੋ ਸਿੱਧੇ, ਇੱਕ ਐਜ਼ ਅ ਸਟਿਚ ਆ ਗਿਆ। ਹੁਣ ਆਪਣੀ ਡਿਜ਼ਾਈਨ ਦੀ ਚੌਥੀ ਸਿਲਾਈ ਆ ਗਈ। ਇਹ ਸਿਲਾਈ ਵੀ ਆਪਾਂ ਸਾਰੀ ਪੁੱਠੀ ਬਣਾ ਲੈਣੀ ਹੈ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ।
ਚੌਥੀ ਸਿਲਾਈ ਵੀ ਆਪਣੀ ਕੰਪਲੀਟ ਹੋ ਗਈ। ਚਾਰ ਸਿਲਾਈਆਂ ਦਾ ਹੀ ਡਿਜ਼ਾਈਨ ਹੈ, ਡਿਜ਼ਾਈਨ ਕੰਪਲੀਟ ਹੋ ਗਿਆ। ਇਸੇ ਤਰ੍ਹਾਂ ਹੀ ਤੁਸੀਂ 1 ਤੋਂ 4 ਤੱਕ ਇਹ ਬਾਰ-ਬਾਰ ਰਿਪੀਟ ਕਰਨੀਆਂ ਸਿਲਾਈਆਂ ਤੇ ਡਿਜ਼ਾਈਨ ਬਹੁਤ ਵਧੀਆ ਬਣਦਾ। ਇਸ ਤਰ੍ਹਾਂ ਬਣ ਜਾਂਦਾ। ਤੁਸੀਂ ਫਰੋਕ, ਕਾਰਡੀਗਨ, ਪਾਊਚ ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ। ਇਸ ਤਰ੍ਹਾਂ ਲੱਗਦਾ, ਬਹੁਤ ਪਿਆਰਾ ਡਿਜ਼ਾਈਨ ਬਣਦਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। Thank you, thank you so much.